ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਹਾਜ਼ਰ ਹਾਂ ਤੁਹਾਡੇ ਸਾਰਿਆਂ ਲਈ ਅੱਜ ਦੀ ਇੱਕ ਨਵੀਂ ਅਪਡੇਟ ਲੈ ਕੇ। ਸੋ ਅਪਡੇਟ ਕੀ ਹੈ ਦੋਸਤੋ? ਇੱਕ ਜਿਵੇਂ ਕਹਿੰਦੇ ਵੀ ਦੁੱਖ ਵਾਲੀ ਗੱਲ ਹੈ, ਮਾੜੀ ਖਬਰ ਹੈ ਸਾਰੇ ਹੀ ਉਹਨਾਂ ਪਟੀਸ਼ਨਰ ਲਈ ਜਿਹੜੇ ਛੇਵੇਂ ਪੇ ਸਕੇਲ ਦੀ ਮੰਗ ਕਰ ਰਹੇ ਸੀ, ਕਿ ਮਿਤੀ ਚੌਵੀ ਤਰੀਕ ਨੂੰ ਸਿੱਖਿਆ ਵਿਭਾਗ ਨੇ ਇੱਕ ਸਖਤ ਨੋਟਿਸ ਜਿਹੜਾ ਉਹ ਜਾਰੀ ਕਰ ਦਿੱਤਾ ਹੈ ਪਟੀਸ਼ਨਰਸ ਵਾਸਤੇ, ਤੇ ਜਿਹੜੇ ਛੇਵੇਂ ਪੇ ਸਕੇਲ ਦੀ ਮੰਗ ਕਰ ਰਹੇ ਸੀ ਜਾਂ ਜਿਨ੍ਹਾਂ ਦੇ ਛੇਵੇਂ ਪੇ ਕਮਿਸ਼ਨ ਦੇ ਅਕੋਰਡਿੰਗ ਬਿੱਲ ਬਣ ਚੁੱਕੇ ਸੀ, ਹੁਣ ਤੱਕ ਉਹ ਛੇਵੇਂ ਪੇ ਕਮਿਸ਼ਨ ਦੇ ਅਕੋਰਡਿੰਗ ਆਪਣੀ ਤਨਖਾਹ ਲੈ ਰਹੇ ਸੀ, ਠੀਕ ਹੈ ਜੀ। ਸੋ ਡੀਡੀਓ ਨੂੰ ਸਖਤ ਹੁਕਮ ਕਰ ਦਿੱਤੇ ਗਏ ਹੈ ਕਿ ਉਹਨਾਂ ਦੇ ਉੱਪਰ ਪੰਜਵਾਂ ਪੇ ਸਕੇਲ ਲਾਗੂ ਕੀਤਾ ਜਾਵੇ ਅਤੇ ਜਿਹੜੇ ਕਿਸੇ ਡੀਡੀਓਸ ਨੇ ਤਨਖਾਹ ਵੱਧ ਬਣਾਤੀ, ਠੀਕ ਹੈ ਜੀ, ਤਾਂ ਉਸ ਦੀ ਰਿਕਵਰੀ ਕੀਤੀ ਜਾਣੀ ਹੈ, ਠੀਕ ਹੈ ਜੀ। ਇਹ ਵੈਸੇ ਵੀ ਜਿਵੇਂ ਕਹਿੰਦੇ ਫੀਲਡ ਦੇ ਵਿੱਚੋਂ ਖਬਰ ਆਈ ਸੀ ਕਿ ਰਿਕਵਰੀ ਹੋ ਰਹੀ ਹੈ, ਠੀਕ ਹੈ ਜੀ, ਪਰ ਅੱਜ ਪੱਤਰ ਦੇ ਰਾਹੀਂ ਕੁਛ ਕੁ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ, ਕਿਰਪਾ ਕਰਕੇ ਬਣੇ ਰਹੋ। ਸੋ ਜਿਹੜੇ ਮੇਰੇ ਭੈਣ ਭਰਾ ਪਹਿਲੀ ਵਾਰ ਆਏ, ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ। ਸੋ ਬੜੇ ਦੁੱਖ ਦੀ ਗੱਲ ਹੈ, ਅਫਸੋਸ ਦੀ ਗੱਲ ਹੈ ਕਿ ਇੰਨੀ ਮਿਹਨਤ, ਇੰਨਾ ਸੰਘਰਸ਼ ਵੀ ਕਿਤੇ ਕੰਮ ਨਜ਼ਰ ਨਹੀਂ ਆਇਆ। ਤਾਂ ਉਸ ਦੇ ਸੰਬੰਧ ਵਿੱਚ ਇੱਕ ਜਿਹੜਾ ਪੱਤਰ ਸਿੱਖਿਆ ਵਿਭਾਗ ਨੇ ਜਾਰੀ ਕੀਤਾ, ਆਪਾਂ ਵਿੱਚ ਵਿੱਚ ਦੀ ਗੱਲ ਕਰਾਂਗੇ। ਪਹਿਲਾਂ ਧਿਆਨ ਨਾਲ ਸੁਣ ਲਿਓ ਸਾਰੀ ਗੱਲ ਕੀ ਹੈ, ਕਿ ਅਖੀਰ ਤੱਕ ਦੇਖਿਓ, ਕੱਲਾ ਕੱਲਾ ਪੁਆਇੰਟ ਆਪਾਂ ਤੁਹਾਨੂੰ ਪੜ੍ਹ ਕੇ ਸੁਣਾਵਾਂਗੇ ਵੀ ਕਿਉਂ ਕੀਤਾ ਗਿਆ। ਸੋ ਸਿਵਲ ਰਿਟ ਪਟੀਸ਼ਨ ਪੰਦਰਾਂ ਅੱਠ ਸੌ ਛਿਆਨਵੇਂ ਆਫ ਦੋ ਹਜ਼ਾਰ ਤੇਈ ਸੌਰਵ ਸ਼ਰਮਾ ਬਨਾਮ ਪੰਜਾਬ ਸਰਕਾਰ ਵਿੱਚ ਹੋਏ ਫੈਸਲੇ ਦੇ ਆਧਾਰ ਤੇ ਡਿਸਪੋਜ਼ ਆਫ ਹੋਏ ਜਾਂ ਹੋ ਰਹੇ ਕੋਰਟ ਕੇਸਾਂ ਵਿੱਚ ਮਾਨਯੋਗ ਕੋਰਟ ਹੁਕਮਾਂ ਨੂੰ ਲਾਗੂ ਕਰਨ ਸੰਬੰਧੀ ਹੈ, ਠੀਕ ਹੈ ਜੀ। ਸੋ ਇਹਦੀ ਜਿਹੜੀ ਕਾਪੀ ਭੇਜ ਕੇ ਲਿਖਿਆ ਨਾ, ਅਸਲ ਵਿੱਚ ਜਿਹੜਾ ਪੱਤਰ ਹੈ ਉਹ ਇਹ ਹੈ ਜੀ, ਜਿਹੜਾ ਸੌਰਵ ਸ਼ਰਮਾ ਦੇ ਕੇਸ ਨਾਲ ਸੰਬੰਧਿਤ ਹੈ। ਉਪਰੋਕਤ ਵਿਸ਼ੇ ਦੇ ਸੰਬੰਧ ਵਿੱਚ ਆਪ ਜੀ ਨੂੰ ਲਿਖਿਆ ਜਾਂਦਾ ਹੈ ਕਿ ਸਿੱਖਿਆ ਵਿਭਾਗ ਵੱਲੋਂ ਸਾਲ ਦੋ ਹਜ਼ਾਰ ਵੀਹ, ਦੋਸਤੋ ਇਹਦੇ ਵਿੱਚ ਆਪਾਂ ਇੱਕ ਗੱਲ ਕਹਿੰਦੇ ਸੀ ਕਿ ਜਿਹੜੀ ਸਤਾਰਾਂ ਸੈਂਤੀ ਜ਼ੀਰੋ ਚਾਰ ਦੀ ਭਰਤੀ ਉਹ ਸਤਾਰਾਂ ਸੱਤ ਵੀਹ ਤੋਂ ਪਹਿਲਾਂ ਦੀ ਹੈ, ਠੀਕ ਹੈ ਜੀ। ਹਾਲਾਂਕਿ ਇਹ ਸੁਣਨ ਦੇ ਵਿੱਚ ਆਇਆ ਕਿ ਉਹ ਭਰਤੀ ਨੋਟੀਫਿਕੇਸ਼ਨ ਦੋ ਹਜ਼ਾਰ ਸਤਾਰਾਂ ਜਿਹੜਾ ਅਠਾਈ ਫਰਵਰੀ ਦਾ ਸੀ, ਭਰਤੀ ਉਦੋਂ ਇੱਕੀ ਦੇ ਵਿੱਚ ਹੋਈ, ਇਸੇ ਕਰਕੇ ਕਹਿੰਦੇ ਉਹ ਇੰਪਲੀਮੈਂਟ ਨਹੀਂ ਕੀਤਾ ਜਾ ਰਿਹਾ, ਠੀਕ ਹੈ ਜੀ। ਹੁਣ ਜਦ ਕਿ ਦੇਖਿਆ ਜਾਵੇ ਤਾਂ ਜਦੋਂ ਕਿਸੇ ਵੀ ਭਰਤੀ ਦਾ ਕੋਈ ਨੋਟੀਫਿਕੇਸ਼ਨ ਆਉਂਦਾ, ਉਦੋਂ ਤੋਂ ਹੀ ਭਰਤੀ ਉਹ ਮੰਨੀ ਜਾਂਦੀ ਹੈ, ਠੀਕ ਹੈ ਜੀ। ਉਦੋਂ ਤੋਂ ਜਿਹੜੀ ਐਡਵਰਟਾਈਜ਼ਮੈਂਟ ਆਉਂਦੀ ਹੈ, ਉਹਦੇ ਤੋਂ ਹੀ ਭਰਤੀ ਉਹ ਲਾਗੂ ਕੀਤੀ ਜਾਂਦੀ ਹੈ। ਪਰ ਹੁਣ ਇਸ ਦੇ ਉਲਟ ਕੀਤਾ ਜਾ ਰਿਹਾ ਕਿ ਭਰਤੀ ਤਾਂ ਜਿਹੜੀ ਸੈਂਤੀ ਜ਼ੀਰੋ ਚਾਰ ਦੀ ਦੋ ਹਜ਼ਾਰ ਇੱਕੀ ਦੇ ਵਿੱਚ ਹੋਈ ਹੈ, ਹਾਲਾਂਕਿ ਭਾਵੇਂ ਨੋਟੀਫਿਕੇਸ਼ਨ ਤੁਹਾਡਾ ਵੀਹ ਦੇ ਵਿੱਚ ਆਇਆ ਸੀ, ਪਰ ਉਹ ਨੋਟੀਫਿਕੇਸ਼ਨ ਨੂੰ ਮੰਨਿਆ ਨਹੀਂ ਜਾ ਰਿਹਾ, ਠੀਕ ਹੈ ਜੀ। ਸੋ ਉਸੇ ਸੰਬੰਧ ਵਿੱਚ ਕਿਹਾ ਗਿਆ ਕਿ ਦੋ ਹਜ਼ਾਰ ਵੀਹ ਦੇ ਦੌਰਾਨ ਸੈਂਤੀ ਜ਼ੀਰੋ ਚਾਰ ਮਾਸਟਰ ਕੇਡਰ ਅਧਿਆਪਕ ਦੀ ਭਰਤੀ ਲਈ ਵਿਗਿਆਪਨ ਜਾਰੀ ਕੀਤਾ ਗਿਆ ਸੀ। ਇਹਨਾਂ ਅਧਿਆਪਕਾਂ ਦੀ ਨਿਯੁਕਤੀ ਸਾਲ ਦੋ ਹਜ਼ਾਰ ਇੱਕੀ ਵਿੱਚ ਕੀਤੀ ਗਈ ਹੈ। ਇਸ ਭਰਤੀ ਨਾਲ ਸੰਬੰਧਿਤ ਉੱਨੀ ਦੋ ਸੌ ਚਾਰ ਦੋ ਹਜ਼ਾਰ ਚੌਵੀ title Davinder Khera and other state and Punjab ਜਿਹੜੇ ਹੋਰ ਵੀ ਵਿੱਚ ਪਾਸ ਕੀਤੇ ਗਏ ਸਪੀਕਿੰਗ ਆਰਡਰ ਜਿਹੜੇ ਹੋਏ ਸੀ ਮਿਤੀ ਨੌ ਸੱਤ ਦੋ ਹਜ਼ਾਰ ਪੱਚੀ ਰਾਹੀਂ ਇਹਨਾਂ ਪਟੀਸ਼ਨ ਕਰਮਚਾਰੀਆਂ ਨੂੰ ਪੰਜਵੇਂ ਪੇ ਕਮਿਸ਼ਨ ਅਨੁਸਾਰ ਦਸ ਤਿੰਨ ਸੌ ਚੌਂਤੀ ਅੱਠ ਸੌ ਗ੍ਰੇਡ ਪੇ ਪੰਜ ਹਜ਼ਾਰ, ਠੀਕ ਹੈ ਜੀ। ਤਾਂ ਦੋਸਤੋ ਇਹਨੇ ਕੀ ਕਿਹਾ ਵੀ ਇਹ ਪੰਜਵੇਂ ਪੇ ਸਕੇਲ ਦੇ ਵਿੱਚ ਆਉਂਦਾ ਦਸ ਤਿੰਨ ਸੌ ਚੌਂਤੀ ਅੱਠ ਸੌ ਪਲੱਸ ਪੰਜ ਹਜ਼ਾਰ ਜਿਹੜਾ ਗ੍ਰੇਡ ਪੇ ਤਨਖਾਹ ਦੇਣ ਦੇ ਹੁਕਮ ਕੀਤੇ ਗਏ ਸਨ। ਇਸ ਉਪਰੰਤ ਦਫ਼ਤਰ ਜਿਹੜਾ ਡਾਇਰੈਕਟਰ ਸਕੂਲ ਸਿੱਖਿਆ ਵਿਭਾਗ ਵੱਲੋਂ ਵੀ ਜਿਹੜਾ ਚੌਵੀ ਸੱਤ ਦੋ ਹਜ਼ਾਰ ਪੱਚੀ ਰਾਹੀਂ ਜ਼ਿਲ੍ਹਾ ਸਿੱਖਿਆ ਅਫਸਰਾਂ ਨੂੰ ਸੇਧ ਜਾਰੀ ਕਰਦੇ ਹੋਏ ਕਿਹਾ ਗਿਆ ਸੀ ਕਿ ਕੇਸਾਂ ਵਿੱਚ ਪਟੀਸ਼ਨਰਾਂ ਨੂੰ ਜਿਹੜੀ ਪੰਜਵੇਂ ਪੇ ਕਮਿਸ਼ਨ ਅਨੁਸਾਰ ਜਿਹੜੀ ਉਹ ਦਸ ਤਿੰਨ ਸੌ ਚੌਂਤੀ ਅੱਠ ਸੌ ਜਿਹੜੀ ਤਨਖਾਹ ਹੈ ਉਹ ਫਿਕਸ ਕਰਕੇ ਹੀ ਜਿਹੜੇ ਬਿੱਲ ਬਣਾਏ ਜਾਣ।
ਕੁਝ ਖਜ਼ਾਨਾ ਅਫਸਰਾਂ ਵੱਲੋਂ ਜਿਹੜੇ ਹੈਗੇ ਆ ਦਫ਼ਤਰ ਨੂੰ ਲਿਖਿਆ ਗਿਆ ਹੈ ਕਿ ਸੈਂਤੀ ਜ਼ੀਰੋ ਚਾਰ ਦੇ ਕਰਮਚਾਰੀ ਜਿਹੜੇ ਉਹ ਪੰਜਵੇਂ ਪੇ ਕਮਿਸ਼ਨ ਨੂੰ ਤਨਖਾਹ ਫਿਕਸ ਕਰਕੇ ਇਸ ਨੂੰ ਛੇਵੇਂ ਪੇ ਕਮਿਸ਼ਨ ਵਿੱਚ ਰਿਵਾਈਜ਼ ਕਰਾ ਰਹੇ ਹੈ। ਠੀਕ ਹੈ ਦੋਸਤੋ, ਗੱਲ ਸਮਝਣ ਵਾਲੀ ਹੈ ਕਿ ਹਾਲਾਂਕਿ ਤਨਖਾਹ ਉਹਨਾਂ ਦੀ ਜਿਹੜੀ ਪੰਜਵੇਂ ਪੇ ਕਮਿਸ਼ਨ 'ਚ ਫਿਕਸ ਹੋ ਗਈ, ਪਰ ਉਸ ਨੂੰ ਛੇਵੇਂ ਪੇ ਕਮਿਸ਼ਨ ਦੇ ਵਿੱਚ ਰਿਵਾਈਜ਼ ਕਰਾ ਰਹੇ ਹੈ, ਜਿਹਦੇ ਕਰਕੇ ਵਾਧੂ ਤਨਖਾਹ ਸੰਬੰਧੀ ਬਿੱਲ ਖਜ਼ਾਨਾ ਦਫ਼ਤਰ ਵਿਖੇ ਸਬਮਿਟ ਕਰਵਾਏ ਜਾ ਰਹੇ ਹੈ ਅਤੇ ਅਧਿਆਪਕ ਯੂਨੀਅਨ ਵੱਲੋਂ ਖਜ਼ਾਨਾ ਅਫਸਰਾਂ 'ਤੇ ਇਹ ਬਿੱਲ ਕਲੀਅਰ ਕਰਨ ਦਾ ਦਬਾਅ ਪਾਇਆ ਜਾ ਰਿਹਾ। ਠੀਕ ਹੈ ਜੀ, ਮਤਲਬ ਜਿਹੜੇ ਹੈਗੇ ਯੂਨੀਅਨ ਦੇ ਉੱਪਰ ਜਾਂ ਸੈਂਤੀ ਜ਼ੀਰੋ ਚਾਰ ਅਧਿਆਪਕਾਂ ਦੇ ਉੱਪਰ ਇਹ ਉਲਟਾ ਇਲਜ਼ਾਮ ਲਗਾ ਰਿਹਾ ਕਿ ਉਹਨਾਂ ਨੂੰ ਜ਼ਬਰਦਸਤੀ ਕਿਹਾ ਜਾ ਰਿਹਾ। ਠੀਕ ਹੈ ਜੀ, ਤਾਂ ਹੁਣ ਵਿਭਾਗ ਵੱਲੋਂ ਜਿਹੜਾ ਇੱਕ ਪੱਤਰ ਜਾਰੀ ਕਰਦੇ ਹੋਏ ਤਿੰਨ ਦਸ ਦੋ ਹਜ਼ਾਰ ਪੱਚੀ ਰਾਹੀਂ ਹਦਾਇਤ ਕੀਤੀ ਗਈ ਹੈ ਕਿ ਅਜਿਹੇ ਕੇਸਾਂ ਵਿੱਚ ਪਟੀਸ਼ਨਰਾਂ ਦੀ ਨਿਯੁਕਤੀ ਸਮੇਂ ਉਹਨਾਂ ਦੇ ਵਿਭਾਗੀ ਨਿਯਮਾਂ ਵਿੱਚ ਦਰਜ ਸਕੇਲਾਂ ਅਨੁਸਾਰ ਹੀ ਤਨਖਾਹ ਫਿਕਸ ਕਰਨ ਸੰਬੰਧੀ ਅਗਲੀ ਕਾਰਵਾਈ ਕੀਤੀ ਜਾਵੇ। ਸੋ ਦੋਸਤੋ, ਇੱਥੇ ਵੀ ਦੇਖੋ ਸਾਫ਼-ਸਾਫ਼ ਲਿਖਤਾ ਵੀ ਉਸ ਸਮੇਂ ਜਿਹੜੇ ਪੇ ਸਕੇਲ ਲਾਗੂ ਸੀ, ਠੀਕ ਹੈ ਜੀ, ਉਹਨਾਂ ਦੇ ਅਕੋਰਡਿੰਗ ਹੀ ਜਿਹੜੀ ਉਹ ਤਨਖਾਹ ਬਣਾਈ ਜਾਣੀ ਚਾਹੀਦੀ ਹੈ। ਇਸ ਲਈ ਆਪ ਜੀ ਨੂੰ ਬੇਨਤੀ ਕੀਤੀ ਜਾਂਦੀ ਕਿ ਉਪਰੋਕਤ ਹਦਾਇਤਾਂ ਦੀ ਪਾਲਣਾ ਨੂੰ ਯਕੀਨੀ ਬਣਾਉਂਦੇ ਹੋਏ ਕਾਰਵਾਈ ਕੀਤੀ ਜਾਵੇ। ਕਿਹੜੀ ਕਾਰਵਾਈ ਕਰਨ ਦੀ ਮੰਗ ਕਰ ਰਹੇ ਦੋਸਤੋ ਹੁਣ ਇਹ? ਸਿੱਖਿਆ ਵਿਭਾਗ ਵੱਲੋਂ ਮਾਮਲੇ ਦੀ ਪੜਤਾਲ ਕੀਤੀ ਜਾਣੀ ਤੇ ਡੀਡੀਓਜ਼ ਨੂੰ ਅਤੇ ਵਿੱਤ ਵਿਭਾਗ ਤੇ ਸਿੱਖਿਆ ਵਿਭਾਗ ਦੀ ਹਦਾਇਤਾਂ ਦੀ ਉਲੰਘਣਾ ਕਰਦੇ ਹੋਏ ਗਲਤ ਤਨਖਾਹ ਫਿਕਸ ਕਰਕੇ ਬਿੱਲ ਖਜ਼ਾਨਾ ਦਫ਼ਤਰਾਂ ਵਿਖੇ ਸਬਮਿਟ ਕਰਵਾਏ ਗਏ ਹਨ, ਉਹਨਾਂ ਦੇ ਖਿਲਾਫ ਬਣਦੀ ਅਨੁਸ਼ਾਸਨਿਕ ਕਾਰਵਾਈ ਕੀਤੀ ਜਾਵੇ ਅਤੇ ਡੀਡੀਓਜ਼ ਨੂੰ ਹਦਾਇਤ ਕੀਤੀ ਜਾਵੇ ਕਿ ਉਹਨਾਂ ਵੱਲੋਂ ਸਿੱਖਿਆ ਵਿਭਾਗ ਵਿੱਚ ਹੋਈਆਂ ਵੱਖ-ਵੱਖ ਭਰਤੀਆਂ ਸੰਬੰਧੀ ਪਟੀਸ਼ਨਰਾਂ ਦੇ ਵਿੱਤ ਵਿਭਾਗ ਵੱਲੋਂ ਜਿਹੜੇ ਵੀ ਕੋਈ ਆਰਡਰਸ ਹੋਏ ਆ, ਠੀਕ ਹੈ, ਜਾਂ ਉਹਨਾਂ ਨੇ ਬਿੱਲ ਬਣਾਏ ਆ, ਤਿੰਨ ਦਸ ਦੋ ਹਜ਼ਾਰ ਪੱਚੀ ਰਾਹੀਂ ਜਾਰੀ ਹਦਾਇਤਾਂ ਅਨੁਸਾਰ ਹੀ ਤਨਖਾਹ ਬਿੱਲ ਬਣਾ ਕੇ ਖਜ਼ਾਨਾ ਦਫ਼ਤਰਾਂ ਨੂੰ ਜਮ੍ਹਾਂ ਕਰਾਉਣੀ ਚਾਹੀਦੀ ਹੈ। ਦੋਸਤੋ, ਭਾਵੇਂ ਕਿਸੇ ਨੇ ਛੇਵੇਂ ਪੇ ਕਮਿਸ਼ਨ ਦੇ ਅਕੋਰਡਿੰਗ ਬਣਾ ਤਾ ਜਾਂ ਪੰਜਵੇਂ ਦੇ ਅਕੋਰਡਿੰਗ ਬਣਾ ਤਾ, ਪਰ ਹੁਣ ਡੀਡੀਓਜ਼ ਨੂੰ, ਸਿੱਖਿਆ ਅਫਸਰਾਂ ਨੂੰ ਇਹ ਹਦਾਇਤ ਹੀ ਕਰ ਦਿੱਤੀ ਗਈ ਹੈ ਕਿ ਉਹਨਾਂ ਨੇ ਬਿੱਲ ਹੁਣ ਪੰਜਵੇਂ ਪੇ ਸਕੇਲ ਦੇ ਅਕੋਰਡਿੰਗ ਹੀ ਬਣਾਉਣੇ ਹੈ ਅਤੇ ਜੇਕਰ ਕਿਸੇ ਦੇ ਛੇਵੇਂ ਅਕੋਰਡਿੰਗ ਦੇ ਬਣਿਆ ਤਾਂ ਉਹਦੇ ਤੋਂ ਰਿਕਵਰੀ ਦੀ ਮੰਗ ਕਰ ਰਹੇ ਆ। ਠੀਕ ਹੈ ਜੀ। ਸਿੱਖਿਆ ਵਿਭਾਗ ਵੱਲੋਂ ਸਮੂਹ ਡੀਡੀਓ ਨੂੰ ਹਦਾਇਤ ਕੀਤੀ ਜਾਣੀ ਹੈ ਕਿ ਅਜਿਹੇ ਕੇਸਾਂ ਵਿੱਚ ਸੰਬੰਧਿਤ ਕਰਮਚਾਰੀ ਤਨਖਾਹ ਬਿੱਲ ਖਜ਼ਾਨਾ ਦਫ਼ਤਰਾਂ ਨੂੰ ਭੇਜਦੇ ਸਮੇਂ ਡੀਡੀਓਜ਼ ਵੱਲੋਂ ਸੰਬੰਧਿਤ ਤਨਖਾਹ ਬਿੱਲ ਨਾਲ ਸਰਟੀਫਿਕੇਟ ਅਲੱਗ। ਹੁਣ ਦੋਸਤੋ, ਸਿੱਧੀ ਜਿਹੀ ਗੱਲ ਹੈ ਵੀ ਕੋਈ ਵੀ ਡੀਡੀਓਜ਼ ਜਾਂ ਸਿੱਖਿਆ ਅਫਸਰ ਇਹ ਨਹੀਂ ਚਾਹੂਗਾ ਕਿ ਉਹ ਆਪਣੇ ਵੱਲੋਂ ਜਿਹੜੇ ਉਹ ਪੈਸੇ ਪਾਵੇ। ਹੁਣ ਇਹਨਾਂ ਨੂੰ ਸਾਫ਼ ਸਾਫ਼ ਆ ਡੀਡੀਓਜ਼ ਤੋਂ ਇਹ ਜਿਹੜਾ ਇੱਕ ਸਰਟੀਫਿਕੇਟ ਲੈ ਰਿਹਾ, ਜਿਸ ਤਰ੍ਹਾਂ ਕਿ ਅੰਡਰਟੇਕਿੰਗ ਲੈਤੀ ਜਾ ਰਹੀ ਸੀ ਸਾਰੇ ਪਟੀਸ਼ਨਰਾਂ ਤੋਂ, ਠੀਕ ਹੈ ਜੀ। ਹੁਣ ਉਹ ਡੀਡੀਓਜ਼ ਤੋਂ ਵੀ ਅੰਡਰਟੇਕਿੰਗ ਲੈ ਰਿਹਾ ਕਿ ਤੁਸੀਂ ਆਪਣਾ ਅੰਡ- ਆਪਣਾ ਸਰਟੀਫਿਕੇਟ ਦਿਓ ਵੀ ਮੈਂ ਇਸ ਦੇ ਅਕੋਰਡਿੰਗ ਜਿਹੜੀ ਤਨਖਾਹ ਬਣਾਈ। ਜੇਕਰ ਉਹ ਛੇਵੇਂ ਦੇ ਅਕੋਰਡਿੰਗ ਬਣਾਉਂਦਾ ਤਾਂ ਉਹਦੀ ਜਿੰਨੀ ਭਰਪਾਈ ਹੋਊਗੀ ਜਾਂ ਰਿਕਵਰੀ ਹੋਊਗੀ, ਉਹ ਉਸੇ ਅਫਸਰ ਤੋਂ ਲਈ ਜਾਊਗੀ। ਸੋ ਦੋਸਤੋ, ਬਹੁਤ ਦੁੱਖ ਦੀ ਗੱਲ ਹੈ ਕਿ ਸਰਕਾਰ ਆਪਣੀਆਂ ਮਨਮਾਨੀਆਂ ਕਰ ਰਹੀ ਹੈ, ਸਿੱਖਿਆ ਵਿਭਾਗ ਆਪਣੀਆਂ ਮਨਮਾਨੀਆਂ ਕਰ ਰਿਹਾ, ਠੀਕ ਹੈ ਜੀ। ਇੰਨਾ ਕੁਝ ਹੋਣ ਦੇ ਬਾਵਜੂਦ ਵੀ ਜਿਹੜਾ ਉਹ ਉਹਨਾਂ ਦੇ ਉੱਪਰ ਪੰਜਵੇਂ ਪੇ ਸਕੇਲ ਜਿਹੜੇ ਉਹ ਲਾਗੂ ਕੀਤੇ ਜਾ ਰਹੇ ਆ ਅਤੇ ਉਲਟਾ ਜਿਹੜਾ ਹੈਗਾ ਦਬਾਅ ਪਾ ਕੇ ਉਹਨਾਂ ਤੋਂ ਵੀ ਜਿਹੜੇ ਡੀਡੀਓਜ਼ ਨੇ, ਜਿਨ੍ਹਾਂ ਦੀ ਤਨਖਾਹ ਚਲੋ ਛੇਵੇਂ ਪੇ ਕਮਿਸ਼ਨ ਦੇ ਅਕੋਰਡਿੰਗ ਆਉਂਦੀ ਹੈ, ਉਹਨਾਂ ਤੋਂ ਵੀ ਹੁਣ ਪੰਜਵੇਂ ਦੇ ਅਕੋਰਡਿੰਗ ਬਣਾਈ ਜਾ ਰਹੀ ਹੈ ਅਤੇ ਉਹਨਾਂ ਤੋਂ ਰਿਕਵਰੀ ਦੀ ਮੰਗ ਕੀਤੀ ਜਾ ਰਹੀ ਹੈ। ਸੋ ਹੁਣ ਯੂਨੀਅਨ ਨੂੰ ਜਿਹੜਾ ਅੱਗੇ ਆਉਣ ਦੀ ਜ਼ਰੂਰਤ ਹੈ, ਸਾਥੀ ਅਧਿਆਪਕਾਂ ਨੂੰ ਵੀ ਜ਼ਰੂਰਤ ਹੈ, ਤਾਂ ਇਹ ਬੈਠ ਕੇ ਇੱਕ ਮਸਲਾ ਜਿਹੜਾ ਉਹ ਬਣਾਉਣਾ ਪਊਗਾ, ਕੋਈ ਪਲੈਨਿੰਗ ਕਰਨੀ ਪਊਗੀ ਹੁਣ ਅੱਗੇ ਕੀ ਕਰਨਾ, ਠੀਕ ਹੈ ਜੀ। ਕਿਉਂਕਿ ਦੋਸਤੋ, ਤਕਰੀਬਨ ਬਹੁਤ ਸਾਰੇ ਅਧਿਆਪਕ ਜਿਹੜੇ ਪਟੀਸ਼ਨਰ ਬਣ ਚੁੱਕੇ, ਚਾਹੇ ਉਹ ਕਿਸੇ ਵੀ ਕੇਡਰ ਦੇ ਹੋਣ, ਈਟੀਟੀ ਦੇ ਜਾਂ ਮਾਸਟਰ ਕੇਡਰ ਦੇ, ਤਾਂ ਉਹਨਾਂ ਨੇ ਪੈਸਾ ਵੀ ਦੇਖੋ ਬਹੁਤ ਜਿਹੜਾ ਉਹ ਲਗਾ ਦਿੱਤਾ, ਪਰ ਹੁਣ ਕੀ ਕਰਨਾ, ਹੁਣ ਕਿਸ ਹੱਲ ਜਿਹੜਾ ਹੀਲਾ ਉਹ ਕਰਨਾ ਪਊਗਾ ਜਿਹਦੇ ਕਰਕੇ ਉਹਨਾਂ ਨੂੰ ਜਿਹੜਾ ਆਪਣਾ ਉਹ ਬਣਦਾ ਹੱਕ ਮਿਲ ਸਕੇ। ਸੋ ਜਲਦੀ ਹੀ ਕੋਈ ਮੀਟਿੰਗ ਕਰਕੇ ਜਿਹੜਾ ਉਹ ਇਸ ਦਾ ਹੱਲ ਕੱਢਿਆ ਜਾਣਾ ਚਾਹੀਦਾ ਹੈ। ਕਿਰਪਾ ਕਰਕੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਭੈਣ ਭਰਾਵਾਂ ਤੱਕ ਪਹੁੰਚਦੀ ਪਹੁੰਚਦੀ ਸਾਰਿਆਂ ਤੱਕ ਪਹੁੰਚ ਜਾਵੇ ਅਤੇ ਇਹਦਾ ਇੱਕ ਜਿਹੜੀ ਬੁਲੰਦ ਆਵਾਜ਼ ਹੋ ਕੇ ਸਾਹਮਣੇ ਆਵੇ ਤਾਂ ਕਿ ਇਹਦਾ ਕੋਈ ਹੱਲ ਨਿਕਲ ਸਕੇ। ਨਹੀਂ, ਬਹੁਤ ਵੱਡਾ ਜਿਹੜਾ ਘਾਟਾ ਉਹ ਆਪਾਂ ਪਹਿਲਾਂ ਵੀ ਸਹਿੰਦੇ ਆ ਰਹੇ ਹਾਂ ਅਤੇ ਹੁਣ ਵੀ ਸਹਿਣਾ ਪੈ ਰਿਹਾ, ਕਿਉਂਕਿ ਸਰਕਾਰ ਪੰਜਵੇਂ ਤੋਂ ਛੇਵੇਂ ਦੇ ਵਿੱਚ ਕਨਵਰਟ ਕਦੋਂ ਕਰੂਗੀ ਇਹ ਨਹੀਂ ਪਤਾ, ਕਿੰਨਾ ਟਾਈਮ ਲੱਗੂਗਾ। ਤਾਂ ਤਕਰੀਬਨ ਆਪਾਂ ਸਾਰੇ ਭਲੀ ਭਾਂਤੀ ਜਾਣਦੇ ਵੀ ਬਹੁਤ ਵੱਡਾ ਨੁਕਸਾਨ ਜਿਹੜਾ ਉਹ ਇਸ ਕੇਡਰ ਨੂੰ ਮਿਲੂਗਾ। ਠੀਕ ਹੈ ਜੀ। ਸੋ ਤੁਹਾਡੇ ਕੀ ਵਿਚਾਰ ਨੇ, ਕਿਰਪਾ ਕਰਕੇ ਕਮੈਂਟਾਂ ਦੇ ਵਿੱਚ ਜ਼ਰੂਰ ਦਿਓ, ਵੱਧ ਤੋਂ ਵੱਧ ਲਾਈਕ ਸ਼ੇਅਰ ਜ਼ਰੂਰ ਕਰਿਓ। ਮਿਲਦੇ ਹਾਂ ਕਿਸੇ ਹੋਰ ਜਾਣਕਾਰੀ ਦੇ ਲਈ, ਧੰਨਵਾਦ।